ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜੀ ਸਾਡੀ ਬਟਾਲਾ ਮਿੱਲ ਜਿਹੜੀ ਹੈ, ਇਹਦੀ 61ਵੀਂ ਜਿਹੜਾ ਵੀ ਇਹਦਾ ਸੀਜ਼ਨ ਜਿਹੜਾ ਗੰਨੇ ਦਾ, ਉਹ ਸ਼ੁਰੂ ਕਰ ਦਿੱਤਾ ਗਿਆ ਵਾ ਅੱਜ। ਔਰ ਸੋ ਸਾਨੂੰ ਖੁਸ਼ੀ ਇਸ ਗੱਲ ਦੀ ਵੀ ਹੈ ਬਹੁਤ ਜ਼ਿਆਦਾ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ 11 ਰੁਪਏ ਰੇਟ ਜਿਹੜਾ ਗੰਨੇ ਦਾ, ਉਹ ਵੀ ਵਧਾ ਕੇ ਜਿਹੜੇ ਕਿਸਾਨ ਖੁਸ਼ ਕੀਤੇ ਨੇ। ਔਰ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਮਿੱਲਾਂ ਦੇ ਕਰਮਚਾਰੀ ਨੇ, ਜਿਹੜੇ ਇਹਨਾਂ ਦੇ ਕਾਫੀ ਲੰਮੇ ਸਮੇਂ ਤੋਂ ਛੇਵਾਂ ਪੇ ਕਮਿਸ਼ਨ ਦਾ ਜਿਹੜਾ ਕੰਮ ਰੁਕਿਆ ਪਿਆ ਸੀ, ਉਹ ਵੀ ਜਿਹੜਾ ਵਾ ਇਹਨਾਂ ਨੂੰ ਆਪਾਂ ਦੇ ਦਿੱਤਾ ਹੈ, ਸਰਕਾਰ ਵੱਲੋਂ ਮੁਹੱਈਆ ਕਰਵਾ ਦਿੱਤਾ ਹੈ। ਸੋ ਮੈਂ ਕਹਿਣ ਦਾ ਭਾਵ, ਮੈਨੂੰ ਤੇ ਹੁਣ ਹਰ ਪਾਸੇ ਖੁਸ਼ੀਆਂ ਖੁਸ਼ੀਆਂ ਨਜ਼ਰ ਆ ਰਹੀਆਂ ਨੇ। ਸੋ ਮੇਰੇ ਨਾਲ ਮੇਰਾ ਵੀਰ ਬਲਬੀਰ ਪੰਨੂ ਜੀ, ਹਲਕਾ ਫਤਿਹਗੜ੍ਹ ਚੂੜੀਆਂ ਇੰਚਾਰਜ ਔਰ ਪਨਸਪ ਪੰਜਾਬ ਚੇਅਰਮੈਨ, ਉਹ ਵੀ ਨਾਲ ਨੇ। ਅਸੀਂ ਭਰਾਵਾਂ ਨੇ ਆ ਕੇ ਮਿੱਲ ਦਾ ਵਧੀਆ ਜੋ ਕੋਈ ਦੇਖਿਆ ਵੀ ਆ ਕੇ ਕੋਈ ਕਮੀ ਪੇਸ਼ੀ ਨਾ ਨਜ਼ਰ ਆਵੇ। ਸੋ ਜੀਐਮ ਸਾਹਿਬ ਵੱਲੋਂ ਵੀ ਬਹੁਤ ਵਧੀਆ।